ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ, ਜਿਹੜੇ ਕਿ ਉਹਨਾਂ ਦੇ ਵਕੀਲ ਆ ਹਰਪਾਲ ਸਿੰਘ ਖਾਰਾ, ਕਿਉਂਕਿ ਅੰਮ੍ਰਿਤਪਾਲ ਨੂੰ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਜਿਹੜੀ ਹੁਣ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਇਹਨਾਂ ਦੀ, ਕਿਉਂਕਿ ਇਹ ਸੁਣਵਾਈ ਤਾਂ ਕਈ ਵਾਰ ਹੋਈ ਆ, ਪਟੀਸ਼ਨਾਂ ਵੀ ਪਈਆਂ, ਪਰ ਇਹਨਾਂ ਦੀ ਐਨ ਐਸ ਏ ਨਹੀਂ ਟੁੱਟੀ, ਕਿਉਂਕਿ ਜੇ ਗੱਲ ਕਰੀਏ ਇਹਨਾਂ ਦੇ ਸਾਥੀਆਂ ਤੋਂ ਐਨ ਐਸ ਏ ਹਟਾ ਦਿੱਤੀ ਜਾਂਦੀ ਹੈ, ਪਰ ਇਕੱਲੇ ਅੰਮ੍ਰਿਤਪਾਲ ਨਾਲ ਬਹੁਤ ਵੱਡੀ ਨਾਇਨਸਾਫੀ ਹੋ ਰਹੀ ਹੈ। ਤੇ ਜਿਹੜੀ ਹੁਣ ਤੱਕ ਦੀ ਵੀਡੀਓ ਆ ਰਹੀ ਸਾਹਮਣੇ ਅਪਡੇਟ, ਜਿਹੜੀ ਲੇਟੈਸਟ ਖਬਰ, ਕਿਉਂਕਿ ਅੰਮ੍ਰਿਤਪਾਲ ਦੀ ਇੱਕ ਵੀਡੀਓ ਕਾਲ ਤੇ ਪੇਸ਼ੀ ਪੈਂਦੀ ਆ ਤੇ ਉਸ ਪੇਸ਼ੀ ਦੌਰਾਨ ਲੋਕ ਕਹਿੰਦੇ ਆ ਵੀ ਅੰਮ੍ਰਿਤਪਾਲ ਤਾਂ ਜੇਲ੍ਹ ਦੇ ਵਿੱਚ ਨਜ਼ਾਰੇ ਰਹਿ- ਲੈ ਰਿਹਾ ਜੀ, ਚੰਗੀ ਵਧੀਆ ਉਹਦੇ ਕੋਲੇ ਅੰਦਰ ਐਲ ਸੀ ਡੀ ਲੱਗੀ ਆ ਤੇ ਬਾਕੀ ਜੇ ਗੱਲ ਕਰੀਏ ਏ ਸੀ ਵੀ ਲੱਗਿਆ ਤੇ ਵਧੀਆ ਕਮਰਾ ਹੈਗਾ, ਉਹ ਤਾਂ ਵਧੀਆ ਰਹਿ ਰਿਹਾ। ਤੇ ਹੁਣ ਉਹ ਪੇਸ਼ੀ ਦੌਰਾਨ ਉਸ ਕਮਰੇ ਦੇ ਵਿੱਚ ਲਿਆਤਾ ਜਾਂਦਾ ਸੀ ਤੇ ਜਿਵੇਂ ਵਰਤਾਵ ਹੁੰਦਾ ਕੈਦੀਆਂ ਨਾਲ ਜੇਲ੍ਹ ਦੇ ਵਿੱਚ, ਉਹ ਤਾਂ ਉਵੇਂ ਹੀ ਹੁੰਦਾ, ਨਾ ਕਿ ਕਿਸੇ ਨੂੰ ਕੋਈ ਏਅਰ ਕੰਡੀਸ਼ਨ ਕਮਰੇ ਤੇ ਕੋਈ ਇਹ ਨਹੀਂ ਹੈਗਾ ਵੀ ਉੱਥੇ ਐਸ਼ੋ ਆਰਾਮ ਹੁੰਦਾ, ਜੇਲ੍ਹ ਤਾਂ ਜੇਲ੍ਹ ਹੁੰਦੀ ਹੈ। ਤੇ ਪਰ ਹੁਣ ਉਹਨਾਂ ਦੇ ਵਕੀਲ ਦਾ ਹਰਪਾਲ ਸਿੰਘ ਜਿਹੜਾ ਖਾਰਾ ਗਾ, ਉਹਨਾਂ ਦਾ ਕੀ ਆ ਸਵਾਲ, ਜਿਹੜੇ ਹੁਣ ਤੱਕ ਦੇ ਬਿਆਨ ਆ, ਤਾਂ ਇੱਕ ਪੱਤਰਕਾਰ ਵੱਲੋਂ ਪੁੱਛਿਆ ਜਾਂਦਾ ਤੇ ਜੇ ਹਰਪਾਲ ਸਿੰਘ ਖਾਰਾ ਇਹਨਾਂ ਵੱਲੋਂ ਦੱਸੇ ਜਾਂਦੇ ਵੀ ਜਿਹੜਾ ਅੰਮ੍ਰਿਤਪਾਲ ਨੂੰ ਦੇਖਣ ਸਾਰ ਸਾਰੀਆਂ ਸਰਕਾਰਾਂ ਦੇ ਵਿੱਚ ਇੱਕ ਚਰਚਾ ਵੱਡੀ ਛਿੜੀ ਪਈ ਆ ਵੀ ਕਿਤੇ ਅੰਮ੍ਰਿਤਪਾਲ ਬਾਹਰ ਨਾ ਆ ਜੇ, ਜੇ ਅਗਰ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਫਿਰ ਸਾਡੇ ਕੰਮ ਨਹੀਂ ਚੱਲਣੇ, ਤਾਂ ਨਸ਼ੇ ਦੇ ਉੱਤੇ ਰੋਕ ਲੱਗ ਜਾਣੀ ਆ। ਹੋਰ ਵੀ ਕਈ ਗੱਲਾਂ ਬਹੁਤ ਵੱਡੇ ਖੁਲਾਸੇ ਹੋਏ ਆ। ਪਹਿਲਾਂ ਵੀਡੀਓ ਸੁਣਾ ਦਈਏ ਅੰਮ੍ਰਿਤਪਾਲ ਦੇ ਵਕੀਲ ਜੋ ਕਿ ਹਰਪਾਲ ਸਿੰਘ ਖਾਰਾ ਵੱਲੋਂ ਕੀ ਕਿਹਾ ਗਾ, ਤਾਂ ਪਹਿਲਾਂ ਵੀਡੀਓ ਸੁਣਾ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ। ਚੈਨਲ ਤੇ ਬਣੇ ਰਹੋ।
MP ਅੰਮ੍ਰਿਤਪਾਲ ਸਿੰਘ ਤੀਜੀ ਐਨਐਸਏ ਦੇ ਅਧੀਨ ਕੱਲ ਜਿਹੜੀ ਲਾਈਵ ਪੇਸ਼ੀ ਜਿਹੜੀ ਉਹ ਖੁਦ ਆਪ ਭੁਗਤਦੇ ਨੇ, ਜਦੋਂ ਹਾਈ ਕੋਰਟ ਦੇ ਵਿੱਚ ਹੜਤਾਲ ਚੱਲ ਰਹੀ ਹੁੰਦੀ ਹੈ ਤਾਂ ਉੱਥੋਂ ਇੱਕ ਤਸਵੀਰ ਨਿਕਲ ਕੇ ਬਾਹਰ ਆਉਂਦੀ ਹੈ, ਬੜੀ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਕਈਆਂ ਨੇ ਉਹਨਾਂ ਦੇ ਟਰੋਲ ਕੀਤਾ, ਕਈ ਉਹਦੇ ਹੱਕ 'ਚ ਆਏ, ਕਈ ਕਹਿੰਦੇ ਤਿੰਨ ਸਾਲ ਤੋਂ ਦੇਖਿਆ ਤੇ ਕਈ ਕਹਿ ਰਹੇ ਕਿ ਵੇਖੋ ਨਜ਼ਾਰੇ ਕਿੰਨੇ ਲੈ ਰਿਹਾ। ਸਾਡੇ ਨਾਲ ਨੇ ਐਡਵੋਕੇਟ ਹਰਪਾਲ ਸਿੰਘ ਖਰਾ ਜੀ, ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਖਰਾ ਸਾਹਿਬ, ਜਿਵੇਂ ਮੈਂ ਗੱਲ ਕੀਤੀ ਹੈ ਕਿ ਤੁਹਾਡੇ ਵਿਰੋਧੀ ਇਹ ਗੱਲ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਦੇ ਤੁਸੀਂ ਵਕੀਲ ਹੋ, ਕਹਿੰਦੇ ਕਿ ਵੇਖੋ ਅੰਮ੍ਰਿਤਪਾਲ ਸਿੰਘ ਕਿੰਨੇ ਨਜ਼ਾਰੇ ਲੈ ਰਿਹਾ, ਤੁਸੀਂ ਤਾਂ ਬੜਾ ਰੌਲਾ ਪਾ ਰੱਖਿਆ ਥੱਲੇ, ਕਹਿੰਦੇ ਕਿ ਉਹਨੂੰ ਮਾਰਤਾ, ਜੇਲ੍ਹ 'ਚ ਸੱਟਤਾ, ਬਾਹਰ ਨਹੀਂ ਆਉਂਦਾ। ਉਹ ਕਹਿੰਦੇ ਏਸੀ ਵਾਲਾ ਕਮਰਾ ਲੱਗਿਆ, ਵਧੀਆ ਐਲਸੀਡੀ ਲੱਗੀ ਆ, ਚੰਗੇ ਨਜ਼ਾਰੇ ਲੁੱਟ ਰਿਹਾ ਤਾਂ ਅੰਦਰ ਬੈਠਾ।
ਜਗਮੀਤ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਸ਼ੇਰ ਦੇ ਆਉਣ ਤੋਂ ਬਾਅਦ ਗਿੱਦੜ ਚੀਕਾਂ ਮਾਰਦੇ ਹੁੰਦੇ ਨੇ। ਉਹ ਸ਼ੇਰ ਦਿਸਿਆ ਤਿੰਨ ਸਾਲ ਦੇ ਬਾਅਦ ਦਿਸਿਆ ਹੈ। ਤਿੰਨ ਸਾਲ ਦੇ ਬਾਅਦ ਦਿਸਣ ਤੋਂ ਬਾਅਦ ਇਹਨਾਂ ਦੇ ਪੱਲੇ ਕੱਖ ਨਹੀਂ ਰਿਹਾ। ਕਿਹੜੇ ਮੂੰਹ ਨਾਲ ਗੱਲਾਂ ਕਰਦੇ ਨੇ? ਇਹ ਉਹ ਬੰਦੇ ਬੋਲਦੇ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾਉਣ ਤੋਂ ਬਾਅਦ ਅੱਜ ਦੋ ਉਂਗਲਾਂ ਹੀ ਕਰ ਰਹੇ ਨੇ। ਉਹ ਬੰਦੇ ਬੋਲ ਰਹੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ ਸੁੱਟਣ ਤੋਂ ਬਾਅਦ ਫਿਰ ਉਸੇ ਨਾਲ ਰਲ ਕੇ ਦੋ ਉਂਗਲਾਂ ਹੀ ਕਰ ਰਹੇ ਨੇ।
ਉਹ ਬੰਦੇ ਬੋਲਦੇ ਨੇ ਜਿਹੜੇ ਔਰ ਇਹਨਾਂ ਨੇ ਡੀਜੀਪੀ ਲਾਇਆ ਸੀ, ਜਿਨ੍ਹਾਂ ਨੇ ਸਾਰਾ ਪੰਜਾਬ ਮਾਰ ਕੇ ਰੱਖਤਾ, ਉਹਨਾਂ ਦਾ ਸਾਥ ਦਿੱਤਾ, ਉਹ ਬੰਦੇ ਬੋਲਦੇ ਨੇ, ਕਿੰਤੂ ਪਰੰਤੂ ਕਰਦੇ ਨੇ। ਸੋ ਅੱਜ ਇੱਕ ਬੜੀ ਸ਼ਰਮਨਾਕ ਗੱਲ ਹੈ ਪੰਜਾਬ ਦੇ ਉੱਪਰ। ਇੱਕ ਬੰਦਾ ਤਿੰਨ ਸਾਲ ਦੇ ਬਾਅਦ ਉੱਥੇ ਵੀਡੀਓ ਕਾਨਫਰੰਸ ਤੇ ਆਇਆ। ਉਹ ਮੈਨੂੰ ਇਮਾਨ ਨੇ ਦੱਸਿਆ ਸਾਰਾ ਹਾਈ ਕੋਰਟ ਚੋਂ। ਉਹ ਕਹਿੰਦਾ ਕਿ ਉੱਥੇ ਜਦੋਂ ਇਹਨਾਂ ਆਪਣੇ ਭਾਈ ਅੰਮ੍ਰਿਤਪਾਲ ਨੂੰ ਵੀਡੀਓ ਕਾਨਫਰੰਸ, ਇੱਕ ਰੂਮ ਹੁੰਦਾ ਹੈ ਜੀ ਸਾਡੇ ਡੇਲੀ ਨਾ ਕੋਰਟ ਦੇ ਵਿੱਚ ਚੱਲਦਾ ਹੈ ਜੀ, ਡੇਲੀ ਨਾ ਕੋਰਟ ਦੇ ਵਿੱਚ ਜਿੰਨੇ ਵੀ, ਚਲੋ ਇਹ ਜੇਲ੍ਹਾਂ ਦੂਜੀਆਂ ਨੇ, ਤਾਂ ਇੱਥੋਂ ਡੇਲੀ ਵੀਡੀਓ ਕਾਨਫਰੰਸ ਅਦਾਲਤਾਂ ਚ ਹੋਣ ਲੱਗ ਗਈਆਂ, ਬਾਹਰ ਪੇਸ਼ੀਆਂ ਪੈਣੀਆਂ ਮੁਲਜ਼ਮਾਂ ਦੀਆਂ ਬੰਦ ਹੋ ਚੁੱਕੀਆਂ ਨੇ। ਤਾਂ ਇੱਕ ਰੂਮ ਹੁੰਦਾ ਹੈ, ਉਹ ਰੂਮ ਬੜਾ ਵਧੀਆ ਬਣਾਇਆ ਹੁੰਦਾ ਕਿ ਜਿੱਥੇ ਆਵਾਜ਼ ਨਾ ਗੂੰਜੇ। ਉਹ ਜਿਵੇਂ ਕਹਿ ਦਈਏ ਕਿ ਜਿਵੇਂ ਸੁਪਰਡੈਂਟ ਦਾ ਰੂਮ, ਇਸ ਟਾਈਪ ਦਾ ਰੂਮ ਬੜਾ ਬਹੁਤ ਵਧੀਆ ਰੂਮ ਹੁੰਦਾ ਜਿੱਥੇ ਉਹਨਾਂ ਦੀ ਵੀਡੀਓ ਕਾਨਫਰੰਸ ਹੁੰਦੀ ਹੈ। ਇਹ ਕੋਈ ਭਾਈ ਅੰਮ੍ਰਿਤਪਾਲ ਦਾ ਕਮਰਾ ਨਹੀਂ। ਹੁਣ ਕੁਝ ਬੰਦੇ ਕਹਿ ਰਹੇ ਨੇ ਜੀ ਬੜਾ ਸੌਖਾ ਹੈ ਯਾਰ, ਹੁਣ ਵੀਡੀਓ ਕਾਨਫਰੰਸ ਜਾ ਕੇ ਰੂੜੀ ਤੇ ਬਹਾ ਕੇ ਕਰਾਉਣਗੇ। ਹੈ ਮੋਟੇ ਦਿਮਾਗ ਦੇ ਬੰਦੇ ਯਾਰ। ਮੈਂ ਤਾਂ ਕਿਹਾ ਤਾਂ ਹੈ ਤੁਹਾਨੂੰ ਮੈਂ ਜਗਮੀਤ ਕਿ ਬੰਦੇ ਕਿੰਤੂ ਪਰੰਤੂ ਕੌਣ ਕਰਦੇ ਨੇ? ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੇਅਦਬੀ ਤੋਂ ਬਾਅਦ ਅੱਜ ਦੰਦ ਕੱਢ ਕੇ ਹਾਰ ਪਾਈ ਫਿਰਦੇ ਨੇ। ਲਾਹਨਤ ਤੁਹਾਡੇ ਪੈਦਾ ਹੋਣ ਤੇ ਮੈਂ ਕਹੂੰਗਾ।
ਜਦੋਂ ਇਸ ਚੀਜ਼ ਦਾ ਤੁਸੀਂ ਜਵਾਬ ਦੇ ਰਹੇ ਹੋ, ਪਹਿਲਾਂ ਹੀ ਜਵਾਬ ਘੜੀ ਬੈਠੇ ਹੋ। ਕਹਿੰਦੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ, ਉਹ ਕਹਿੰਦੇ ਕਿ ਉਹ ਵੇਖੋ ਤੁਸੀਂ ਕਿ ਬੜੇ ਸਿੰਪਲ ਜਿਹੇ ਰੂਮ 'ਚ ਉਹਨਾਂ ਦੀ ਵੀਡੀਓ ਕਾਨਫਰੰਸ ਹੋ ਰਹੀ ਆ, ਤੇ ਤੁਹਾਡੇ ਵਾਲੇ ਕਹਿੰਦੇ ਉਹਨਾਂ ਦੀ ਵੇਖੋ ਕਿੰਨੀ ਵੀਆਈਪੀ ਹੋ ਰਹੀ ਆ। ਕਹਿੰਦੇ ਫਰਕ ਤਾਂ ਹੈ।
ਨਹੀਂ, ਇੱਕ ਜੇਲ੍ਹ ਦਾ, ਇੱਕ ਐਨਐਸਏ ਦਾ, ਦੋਨਾਂ ਚੀਜ਼ਾਂ ਦਾ ਫਰਕ ਹੈ। ਜੇਲ੍ਹ ਦਾ ਇੱਕ ਰੂਮ ਅਲੱਗ ਹੈ, ਐਨਐਸਏ ਦਾ ਰੂਮ ਅਲੱਗ ਹੁੰਦਾ ਹੈ। ਉੱਥੇ ਫੈਸਿਲਿਟੀ ਜਿਹੜੀ ਹੈ, ਫੈਸਿਲਿਟੀ ਜਿਹੜੀ ਜ਼ਿਆਦਾ ਹੈ, ਇਹ ਜੇਲ੍ਹ ਨਾਲੋਂ ਜ਼ਿਆਦਾ ਹੁੰਦੀ ਹੈ, ਨੋ ਡਾਊਟ। ਇਹ ਤਾਂ ਆਪਾਂ ਨੂੰ ਬੜਾ ਵਧੀਆ ਇਹਨਾਂ ਗੱਲਾਂ ਤੇ ਆਪਾਂ ਨੂੰ ਪਤਾ ਵੀ ਹੈ। ਇਹ ਜੇਲ੍ਹ ਇੱਕ ਡਿਫਰੈਂਟ ਆ, ਉਹ ਇੱਕ ਰੂਮ ਅਲੱਗ ਹੁੰਦਾ ਹੈ। ਤਾਂ ਇਸ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਪ੍ਰੋਬਲਮ ਵਾਲੀ ਗੱਲ ਹੈ ਯਾਰ। ਤਿੰਨ ਸਾਲ ਦੇ ਬਾਅਦ ਦੱਸਿਆ, ਮੈਂ ਕਿਹਾ ਤਾਂ ਹੈਗਾ ਕਿ ਸ਼ੇਰ ਦੇ ਆਉਣ ਤੋਂ ਬਾਅਦ ਗਿੱਦੜ ਚੀਕਾਂ ਮਾਰਨ ਲੱਗ ਗਏ ਨੇ ਯਾਰ।
ਹਾਂਜੀ, ਇਹ ਬਈ ਅੰਮ੍ਰਿਤਪਾਲ ਦੇ ਵਕੀਲ ਜੋ ਕਿ HarpalSinghkhara ਸੀ। ਤੇ ਹੁਣ ਜਿਹੜੇ ਲੋਕ ਇਹ ਕਹਿ ਰਹੇ ਆ ਵੀ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਜੀ ਐਸ਼ੋ ਆਰਾਮ ਲੈ ਰਿਹਾ, ਵਧੀਆ ਰੂਮ ਦੇ ਵਿੱਚ ਐਲ ਸੀ ਡੀ ਲੱਗੀ ਆ, ਏ ਸੀ ਲੱਗਿਆ, ਉੱਥੇ ਵੀਡੀਓ ਕਾਲ ਹੋ ਰਹੀ ਆ, ਵੀ ਹੋਰ ਕੀ ਭਾਲਦਾ, ਉਹ ਤਾਂ ਜਿਵੇਂ ਆਪਾਂ ਘਰੇ ਰਹਿੰਦੇ ਹਾਂ ਐਸੇ ਲੋਟ ਹੀ ਰਹਿ ਰਿਹਾ। ਪਰ ਇਹ ਕਮਰਾ ਉਸ ਦਾ ਨਹੀਂ ਜਿਹੜੇ ਦਾ ਪਹਿਲਾਂ ਲੋਕਾਂ ਨੂੰ ਇਹ ਭਲਾਈ ਦੇ ਵਿੱਚ ਉਹਨਾਂ ਨੂੰ ਦੱਸਦੀ ਆ ਵੀ ਜੇਲ੍ਹ ਤਾਂ ਜੇਲ੍ਹ ਹੀ ਹੁੰਦੀ ਆ। ਜੇ ਕੈਦੀਆਂ ਨੂੰ ਐਸ ਲੋਟ ਰੱਖਣ ਲੱਗ ਜਾਣ ਘਰ ਵਾਂਗੂ, ਤਾਂ ਫਿਰ ਬਈ ਹਰ ਬੰਦਾ ਜੇਲ੍ਹ 'ਚ ਹੀ ਰਹਿਣਾ ਪਸੰਦ ਕਰੂਗਾ। ਜਿਹੜਾ ਮੁਜਰਮ ਆ ਉਹਨੂੰ ਤਾਂ ਸੌਖੀ ਹੋ ਜੂ ਜੇਲ੍ਹ ਕੱਟਣੀ, ਫਿਰ ਜੇਲ੍ਹ ਨੂੰ ਜੇਲ੍ਹ ਨਹੀਂ ਮੰਨਿਆ ਜਾਊਗਾ। ਤਾਂ ਬਈ ਹੁਣ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਜੋ HarpalSinghkhara ਵੱਲੋਂ ਇਹੀ ਕਿਹਾ ਗਿਆ ਵਿਰੋਧੀਆਂ ਨੂੰ ਵੀ ਅੰਮ੍ਰਿਤਪਾਲ ਦੀ ਤਸਵੀਰ ਦੇਖਣ ਸਾਰ ਚਾਰੇ ਪਾਸੇ ਹੀ ਵਿਰੋਧੀਆਂ ਦੇ ਵਿੱਚ ਚਰਚਾ ਛਿੜੀ ਪਈ ਆ ਵੀ ਅੰਮ੍ਰਿਤਪਾਲ ਕਿਤੇ ਬਾਹਰ ਨਾ ਆ ਜੇ। ਹੁਣ ਜਿਹੜੀ ਐਨ ਐਸ ਏ ਲੱਗੀ ਤੀਜੀ ਵਾਰ ਫੇਰ ਲੱਗ ਜਾਂਦੀ ਆ। ਇਸ ਮਾਮਲੇ 'ਤੇ ਜੋ ਅੰਮ੍ਰਿਤਪਾਲ ਦੇ ਵਕੀਲ ਵੱਲੋਂ ਸਾਰੀ ਗੱਲ ਦੇ ਖੁਲਾਸੇ ਕੀਤੇ ਜਾਂਦੇ ਆ। ਹੁਣ ਅੰਮ੍ਰਿਤਪਾਲ ਨੂੰ ਪੈਰੋਲ ਮਿਲੂ ਜਾਂ ਨਹੀਂ ਮਿਲੂ, ਇਹ ਅਦਾਲਤ ਫੈਸਲਾ ਕਰੂਗੀ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਕੀ ਕਹਿਣਾ ਬਈ ਅੰਮ੍ਰਿਤਪਾਲ ਸਿੰਘ ਬਾਰੇ ਤੇ ਇਹ ਵਿਰੋਧੀਆਂ ਪਾਰਟੀਆਂ ਬਾਰੇ? ਤਾਂ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।